nangal ਸ਼ਹਿਰ ਦੇ ਨਾਲ ਲੱਗਦਾ ਹੰਡੋਲਾ ਬ੍ਰਿਜ, ਜਿਸ ਨੂੰ ਝੂਲਣ ਵਾਲਾ ਪੁਲ ਵੀ ਕਹਿੰਦੇ ਹਨ, ਇਸ ਨੂੰ ਵੇਖ ਕੇ ਇੱਕ ਵਾਰ ਤਾਂ ਤੁਹਾਨੂੰ ਭੁਲੇਖਾ ਰਾਮ ਝੂਲਾ ਅਤੇ ਲਕਸ਼ਮਣ ਝੂਲੇ ਦਾ ਪੈਂਦਾ ਹੈ ਤੇ ਇਹ ਬ੍ਰਿਜ nangal ਸ਼ਹਿਰ ਦੀ ਖੂਬਸੂਰਤੀ ਨੂੰ ਹੋਰ ਵੀ ਚਾਰ ਚੰਨ ਲਗਾ ਦਿੰਦਾ ਹੈ। ਆਹ ਪੁਲ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਅਤੇ ਬਿਲਾਸਪੁਰ ਨੂੰ ਆਪਸ ਦੇ ਵਿੱਚ ਜੋੜਦਾ ਹੈ। ਕੀ ਤੁਹਾਨੂੰ ਪਤਾ ਹੈ ਕਿ ਇਸ ਪੁਲ ਨੂੰ ਅੰਗਰੇਜ਼ਾਂ ਵੱਲੋਂ ਬਣਾਇਆ ਗਿਆ ਸੀ ਤੇ ਇਸ ਪੁਲ ਨੂੰ ਬਣਾਉਣ ਦੀ ਉਸ ਸਮੇਂ ਕੀ ਜ਼ਰੂਰਤ ਪਈ ਸੀ? ਜੇ ਨਹੀਂ ਪਤਾ ਤਾਂ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਤੇ ਤੁਹਾਨੂੰ ਉਸ ਸਮੇਂ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ। ਉਸ ਸਮੇਂ Bhakra dam ਬਣਾਉਣ ਦੇ ਲਈ ਰੇਤ ਬਜਰੀ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਤੇ ਸਤਲੁਜ ਤੋਂ ਘੁੰਮ ਕੇ ਆਉਣ ਦਾ ਲੰਬਾ ਰਸਤਾ ਪੈਂਦਾ ਸੀ। ਇਸ ਲਈ Bhakra dam ਨੂੰ ਬਣਾਉਣ ਵੇਲੇ ਰੇਤ ਬਜਰੀ ਇਸ ਪੁਲ ਤੋਂ ਕਨਵੇਅਰ ਬੈਲਟ ਰਾਹੀਂ Bhakra dam ਨੂੰ ਭੇਜਿਆ ਜਾਂਦਾ ਸੀ। ਤੇ ਦੂਜੇ ਸ਼ਬਦਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ Bhakra dam ਤੇ ਲੱਗਣ ਵਾਲਾ ਰੇਤਾ ਬਜਰੀ ਸਾਰਾ ਹੀ ਇਸ ਪੁਲ ਤੋਂ ਹੋ ਕੇ ਗੁਜ਼ਰਿਆ ਹੈ ਤੇ ਅੱਜ ਇਹ ਪੁਲ ਸਮੇਂ ਦੇ ਹਾਣੀ ਬਣ ਕੇ ਇੱਕ ਵਧੀਆ ਟੂਰਿਸਟ ਸਪੋਟ ਬਣ ਗਿਆ ਹੈ। ਹੁਣ ਜ਼ਰੂਰਤ ਹੈ nangal ਸ਼ਹਿਰ ਨੂੰ ਟੂਰਿਸਟ ਪਲੇਸ ਵਜੋਂ ਵਿਕਸਿਤ ਕਰਨ ਦੀ, ਤਾਂ ਕਿ ਦੂਰ ਦੁਰਾਡੇ ਤੋਂ ਲੋਕ ਆ ਕੇ ਇਸ ਜਗ੍ਹਾ ਦਾ ਆਨੰਦ ਮਾਣ ਸਕਣ।